ਕਿੰਨਾ ਟਾਈਮ ਹੋ ਗਿਆ जख्म ਹੋਏ ਨੂੰ ਐਨ ਮਹੀਨਾ ਹੋ ਗਿਆ 1.5 ਸਾਲ ਹੋ ਗਿਆ ਜੀ ਇਹ ਕਹਿੰਦੀ ਮੈਂ ਇੱਥੇ ਹੀ ਪਈ ਆ 1.5 ਸਾਲ ਤੋਂ ਤੁਹਾਨੂੰ ਲੈ ਕੇ ਜਾਈਏ ਨਾਲ ਇਖਰਾਈਏ ਜਰਾ ਜਾਣਾ ਚਾਹੁੰਦੀ ਆ ਹੈਗਾ ਆਦੀ ਕਰਾ ਗੋ ਮੇਰਾ ਜੇ ਅੱਧੀ ਉਮਰ ਤੀ ਬਸ 35 ਸਾਲ ਦੀ ਆ ਕੁੜੀ ਜਿਸ਼ਾਰੀ ਹੋਈ 10 ਸਾਲ ਦੀ ਬੇਟੀ ਆ ਨਸ਼ੇ ਦੇ ਕਰਕੇ ਇੱਕ ਲਤ ਵੱਡੀ ਜਾ ਚੁੱਕੀ ਆ ਦੂਜੀ ਲਤ ਵੱਡਣ ਨੂੰ ਤਿਆਰ ਆ ਤੀਕੇ ਕਿਤੇ ਗਲਤ ਥਾਂ ਤੇ ਲੱਗ ਗਿਆ ਤੇ ਲਤ ਗਲ ਗਈ ਤੇ ਲਤ ਵੱਢਣੀ ਪੈ ਗਈ ਅਸੀਂ ਨਸ਼ੇ ਵਾਲਿਆਂ ਨੂੰ ਰੱਖਦੇ ਨਹੀਂਗੇ ਅਸੀਂ ਲੈ ਕੇ ਨਹੀਂ ਆਉਂਦੇ ਪਰ ਸਾਡੇ ਕੋਲੇ ਕਈ ਵਾਰੀ ਜਿਵੇਂ ਤੇਰੇ ਵਾਲਾ ਕੇਸ ਆ ਜਾਖਮ ਹੋਏ ਹੁੰਦੇ ਆ ਜਾਂ ਹਨਾ ਗਲਿਆ ਹੁੰਦਾ ਬੰਦਾ ਫਿਰ ਸਾਨੂੰ ਲਿਆਉਣਾ ਪੈਂਦਾ ਵੀ ਚਲੋ ਨਸ਼ੇ ਤੇ ਕਰਦੇ ਆ ਪਹਿਲਾਂ ਤੇਰੀ ਜਾਨ ਬਚਾਉਣੀ ਜ਼ਰੂਰੀ ਆੀਤੀ ਆ ਭੈਣਾ ਇਹ ਈ ਵਿਚਾਰੀ ਤੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਇਹ ਸਨਾਲਾ ਚੌਂਕ ਪਾਰਕ ਤੇ ਹੁੰਦੀ ਆ ਵੀਰ ਇਹਦੇ ਵਿਚਾਰੀ ਤੇ ਆ ਲੱਤ ਪਹਿਲਾਂ ਵੱਡੀ ਗਈ ਆ ਲੱਤ ਵੱਡੀ ਕਿਦੇ ਕਾਰਨ ਇਹ ਬੈਠੀ ਰਹੀ ਤੇ ਇਹਨੂੰ ਬੈੱਕ ਬੈਠ ਕੇ ਇਹਦਾ ਰਖਮ ਕਿੱਛ ਬੈੱਕ ਤੇ ਬਹੁਤ ਵੱਡਾ ਜ਼ਖਮ ਹੋ ਚੁੱਕਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਅਸੀਂ ਇੱਕ ਭੈਣ ਨੂੰ ਇੱਥੇ ਰੈਸਕਿਊ ਕਰਨ ਆਏ ਆ ਜਿਹੜੀ ਬਾਹਰ ਆ ਉਹਦੀ ਲੱਤ ਕੱਟੀ ਹੋਈ ਆ ਤੇ ਉਹਦੀ ਬੈਕ ਸਾਈਡ ਸਾਰੀ ਗਲੀ ਹੋਈ ਆ ਪਿੱਛੇ ਉਹਦੇ ਕੀੜੇ ਪਏ ਹੋਏ ਆ ਵਿਚਾਰੀ ਦੇ ਦੇ ਨਾਲ ਸਾਡੇ ਜਸ਼ਪਾਲ ਛੋਡੀ ਜੀ ਆਏ ਨੇ ਯੂ ਐਸ ਏ ਤੋਂ ਨੇ ਅੰਕਲ ਜੀ ਸਾਡੇ ਸਾਡੇ ਸੁਪਨਿਆਂ ਦੇ ਘਰ ਨਾਲ ਜੁੜੇ ਹੋਏ ਨੇ ਉੱਥੇ ਸਾਰਾ ਸੋਲਰ ਦਾ ਪਲਾਂਟ ਵਗੈਰਾ ਉੱਥੇ ਲਗਵਾ ਕੇ ਦੇ ਰਹੇ ਨੇ ਸਾਨੂੰ ਤੇ ਇਹਨਾਂ ਦੀ ਇੱਛਾ ਸੀ ਵੀ ਜਦੋਂ ਤੁਸੀਂ ਰੈਸਕਿਊ ਕਰਨ ਜਾਂਦੇ ਹੋ ਮੈਂ ਨਾਲ ਜਾਣਾ ਤੁਹਾਡੇ ਉਹਨੇ ਯੂ ਐਸ اے ਤੋਂ ਆਏ ਹੋਏ ਸੀ ਅੱਜ ਇਹ ਸਾਡੇ ਨਾਲ ਆਏ ਨੇ ਸਪੈਸ਼ਲੀ ਵੀ ਮੈਂ ਆਪਣੇ ਹੱਥੀਂ ਜਾ ਕੇ ਦੇਖਿਆ ਵੀ ਕੀ ਹਾਲਾਤ ਨੇ ਅੱਖੀਂ ਦੇਖਾਂ ਤੇ ਹੱਥੀਂ ਸੇਵਾ ਕਰਾਂ ਮਾ ਥੋੜੀ ਜਿਹਾ ਆਜੋ ਤੇ ਅੱਜ ਇੱਥੇ ਦੇਖੋ ਕਿਵੇਂ ਆਸ-ਪਾਸ ਸਾਰੇ ਲੋਕ ਪਏ ਨੇ ਆਸਮਾਨ ਪਿਆਵਾ ਕੋਲੇ ਗੰਦ ਮੰਦ ਕਿਵੇਂ ਇੱਕ ਭੈਣ ਇਹ ਪੜ੍ਹੀ ਲਿਖੀ ਕੁੜੀ ਆ ਲਾਤੇ ਦੀ ਵੱਡੀ ਹੋਈ ਐ ਇੱਕ ਤੇ ਇਹਦੇ ਪਿੱਛੇ ਬਹੁਤ ਵੱਡਾ ਬੈਗ ਤੇ ਜ਼ਖਮ ਆ ਇਹ ਦੇਖੋ ਕਿਵੇਂ ਛੁੱਤੀ ਪਈ ਆ ਵਿਚਾਰੀ ਉੱਠ ਕੇ ਦੇਖੋ ਭੈਣੇ ਜਸਤਰੀਕਾਲ ਜਸਤਰੀਕਾਲ ਬਾਜੀ ਕੀ ਨਾਮ ਤੇਰਾ ਮੇਰਾ ਨਾਮ ਪੂਜਾ ਹੈ ਪੂਜਾ ਇਹ ਕਿ ਮਾਸਕ ਦੇਓ ਕਾਕਾ ਮਾਸਕ ਪੂਜਾ ਅਸੀਂ ਮਨੁੱਖਤਾ ਦੀ ਸੇਵਾ ਤੋਂ ਆਏ ਆ ਬੇਟਾ ਹਾਂਜੀ ਹਾਂ ਪੂਜਾ ਤੇਰਾ ਨਾਮ ਪੂਜਾ ਵਾ ਹਾਂਜੀ ਇੱਥੇ ਕਾ ਤੂੰ ਬੈਠੀ ਆ ਤੂੰ ਬੰਦੀ ਬਈ ਸੀ ਬਾਜੀ ਇੱਥੇ ਰਹਿਣੀ ਆ ਕਾ ਤੂੰ ਇੱਥੇ ਰਹਿਣੀ ਆ ਪੁੱਤ ਤੇਰਾ ਘਰ ਹੈ ਨਹੀਂ ਕਾ ਰਹਾ ਮਮੀ ਡੈਡੀ ਕੋਈ ਹੈ ਨਹੀਂ ਪੂਆ ਨੇ ਪਾਲ ਲਿਆ ਸੀ ਉਹ ਦਿਮਾਗੋ ਬਾਹਰ ਨੇ ਅੱਛਾ ਮਮੀ ਡੈਡੀ ਕਿੱਥੇ ਗਏ ਉਹ ਪੂਰੇ ਹੋ ਗਏ ਜੀ ਬੱਤਨ ਜੀ ਦੋਨੋਂ ਹੀ ਪਿੰਡ ਕਿਹੜਾ ਤੇਰਾ ਹਿਮਾਚਲ ਦੇ ਹਮਾਚਲ ਤੋਂ ਇੱਥੇ ਪੰਜਾਬ ਕਿੱਥੇ ਰਹਿੰਦੀ ਆ ਤੂੰ ਇੱਥੇ ਹਮ ਤਾਂ ਉਰੇ ਹੀ ਰਹਿੰਦੀ ਆ ਨਹੀਂ ਪਹਿਲਾਂ ਪੂਆ ਫਫੜ ਕਿੱਥੇ ਰਹਿੰਦੇ ਸੀ ਉਹ ਹਿਮਾਚਲ ਚ ਹੀ ਰਹਿੰਦੇ ਨੇ ਤੇ ਤੇਰੇ ਭੈਣ ਭਰਾ ਕੋਈ ਹੋਰ ਨਹੀਂ ਹੈ ਇਹ ਪੂਆ ਦੇ ਮੁੰਡੇ ਆ ਦੋ ਬਸ ਉਹ ਸਾਹਮਦੇ ਨਹੀਂ ਤੁਹਾਨੂੰ ਪਤਾ ਹੀ ਆ ਕੌਣ ਸਾਹਮਦਾ ਹੈ ਕਿਸਨਾ ਤੂੰ ਕੋਈ ਨਸ਼ਾ ਕਰਦੀ ਸੀ ਸੱਚ ਦੱਸਣੀ ਹੈ ਗੱਲ ਪਹਿਲੇ ਕਰਦੀ ਸੀ ਕੀ ਨਸ਼ਾ ਕਰਦੀ ਸੀ ਪਹਿਲੇ ਕਰਦੀ ਸੀ ਕੀ ਨਸ਼ਾ ਕਰਦੀ ਹੈਗੀ ਹੈ ਹੈ ਹੋਣ ਨਹੀਂ ਕਰਦੀ ਪਹਿਲੇ ਕਰਦੀ ਆ ਕੀ ਕਰਦੀ ਸੀ ਕੀ ਕੇ ਲਾਉਂਦੀ ਸੀ ਹਾਂ ਹੈ ਅਲੱਤ ਵੀ ਟੀਕਿਆਂ ਕਰਕੇ ਵੱਡੀ ਗਈ ਆ ਹੈ ਬੋਲਤਾ ਸੀ ਪੂਜਾ ਅਸੀਂ ਤੇਰੀ ਮਦਦ ਕਰਨ ਆਏ ਆ ਪੁੱਤ ਤੈਨੂੰ ਲੈਣ ਆਏ ਆ ਲਤ ਪੀਕਾਂ ਕਰਕੇ ਵੱਢੀ ਗਈ ਆ ਹੈ ਹੁਣ ਕੀ ਨਸ਼ਾ ਕਰਦੀ ਆ ਕੋਈ ਵੀ ਨਹੀਂ ਕਰਦੀ ਅਰੇ ਚਮਚਾ ਰੱਖਿਆ ਹੋਇਆ ਵਾ ਇਹ ਰੋਟੀ ਖਾਦੀ ਸੀ ਆਪਾਂ ਹਾਂ ਦਿਖਾਉਂਦੀ ਆ ਆ ਦੇਖ ਟੀਕੇ ਦੇ ਨਾਲ ਕੀ ਹਾਲ ਕੀਤਾ ਹੋਇਆ ਆ ਦੇ ਹੈ ਆ ਬਲੇਡ ਕਿਵੇਂ ਮਾਰੇ ਹੋਇਆ ਜਾ ਕੇ ਮ ਦਿਖਾ ਕਿੰਨਾਗਾ ਪਿੱਛੇ ਇਹ ਸਾਰਾ ਗਲਿਆ ਪਿਆ ਹਾਂਜੀ ਐਡਾ ਵੱਡਾ ਜ਼ਖਮ ਕਿਵੇਂ ਹੋ ਗਿਆ ਹਾਂ ਜਦ ਤੇ ਲੱਤ ਵੱਡੀ ਗਈ ਸੀ ਮੈਂ ਬੈਠੀ ਰਹੀਂਦੀ ਸੀ ਹਾਂ ਅਗੱਠ ਜੇ ਬਣੀ ਆ ਉਹਦੇ ਤੋਂ ਹੀ ਹੋ ਗਿਆ ਨਹੀਂ ਇੱਥੇ ਟੀਕੇ ਵੀ ਲਾਉਂਦੀ ਸੀ ਤੂੰ ਨਹੀਂ ਤੂੰ ਅੱਛਾ ਕਿੰਨਾ ਟਾਈਮ ਹੋ ਗਿਆ ਜ਼ਖਮ ਹੋਏ ਨੂੰ 1 ਮਹੀਨਾ ਹੋ ਗਿਆ ਹੁਣ ਤੂੰ ਇੱਥੇ ਕਿੰਨਾ ਟਾਈਮ ਹੋ ਗਿਆ ਭਾਈ ਨੂੰ ਹੁਣ ਤਾਂ ਮੈਂ ਸਵੇਰ ਤੱਕ ਇਵੇਂ ਨਹੀਂ ਕਿੰਨੇ ਮਹੀਨੇ ਹੋ ਗਏ ਕਿੰਨਾ ਟਾਈਮ ਹੋ ਗਿਆ ਇੱਥੇ 1.5 ਸਾਲ ਹੋ ਗਏ ਹੋਰੇ 1.5 ਸਾਲ ਤੋਂ ਇੱਥੇ ਪਈ ਆ ਹਾਂਜੀ ਇੱਥੇ ਰਹਿੰਦੀ ਪਹਿਲੇ ਠੀਕ ਸੀ ਲੱਗਦਾ ਤੇ ਹੁਣੇ 3 ਕੁ ਮਹੀਨੇ ਹੋਏ ਆ ਪਜਾਮਾ ਠੀਕ ਕਰ ਲਾ ਤਾ ਨੂੰ 1.5 ਸਾਲ ਹੋ ਗਿਆ ਜੀ ਇਹ ਕਹਿੰਦੀ ਮੈਂ ਇੱਥੇ ਹੀ ਪਈ ਆ 1.5 ਸਾਲ ਤੋਂ ਹਾਂ ਜੀ ਔਰ ਕਹਣਗੀ ਕੀ ਮਾਂ ਪਿਓ ਮਰ ਗਏ ਪੂਆ ਫੁੱਫੜ ਨੇ ਪਾਲਿਆ ਹਣ ਭੂਆ ਦੇ ਮੁੰਡੇ ਜਾਂ ਕੁੜੀਆਂ ਵਾਂ ਕਹਿੰਦੇ ਉਹ ਵੀ ਨਹੀਂ ਮੇਰਾ ਸਾਥ ਦਿੰਦੇ ਤੇ ਨਸ਼ੇ ਦੀ ਆਦੀ ਹੋ ਗਈ ਕੁੜੀ ਨਸ਼ਾ ਕਰਦੀ ਸੀ ਜਿਹਦੇ ਕਰਕੇ ਇਹ ਇਹ ਟੀਕੇ ਲਾਉਂਦੀ ਸੀ ਟੀਕੇ ਕਿਤੇ ਗਲਤ ਥਾਂ ਤੇ ਲੱਗ ਗਿਆ ਤੇ ਲੱਤ ਗਲ ਗਈ ਤੇ ਲੱਤ ਵੱਢਣੀ ਪੈ ਗਈ ਹੁਣ ਲੱਤ ਤਾਂ ਵੱਢੀ ਗਈ ਇੱਕ ਹੁਣ ਦੂਜੇ ਪਾਸੇ ਵੀ ਪੁੜੇ ਦੇ ਉੱਤੇ ਪਿੱਛੇ ਐਡਾ ਵੱਡਾ ਜ਼ਖਮ ਆ ਅਸੀਂ ਤੁਹਾਨੂੰ ਉਹ ਦਿਖਾ ਨਹੀਂ ਸਕਦੇ ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਦਿਖਾਈਆਂ ਨਹੀਂ ਜਾ ਸਕਦੀਆਂ ਪਰ ਇਸ ਟਾਈਮੇ ਪੂਜਾ ਆਪਣਾ ਨਾਮ ਦੱਸਦੀ ਆ ਆਪਣੇ ਪਿਤਾ ਜੀ ਦਾ ਨਾਮ ਆ ਜਿਹੜਾ ਬਾਪਕਾ ਨਾਮ ਕੀ ਬਾਪ ਦਾ ਨਾਮ ਕੀ ਹੈ ਭੈਣੇ ਤੇਰਾ ਉਹ ਦਾ ਨਾਮ ਚੈਂਕਰਾਂ ਸਿੰਘ ਹੈ ਚੈਂਕਰਾਂ ਚੈਂਕਰਾਂ ਮੇ ਤੇ ਮੰਮੀ ਦਾ ਮੰਮੀ ਦਾ ਨਾਮ ਭੰਡਾਰੂ ਦੇਵੀ ਹੈ ਭੰਡਾਰੂ ਦੇਵੀ ਭੰਡਾਰੀ ਦੇਵੀ ਤੂੰ ਪੜ੍ਹੀ ਏ ਕੁਛ ਨਹੀਂ ਜੀ ਠੀਕ ਆ ਤੇਰੇ ਬੱਚੇ ਹੈਗੇ ਆ ਹਾਂਜੀ ਕਿੰਨੇ ਬੱਚੇ ਤੇਰੇ ਇੱਕ ਕੁੜੀ ਹੈ ਜੀ ਉਹ ਕਿੰਨੇ ਸਾਲਾਂ ਦੀ ਆ ਉਹ 9 ਸਾਲਾਂ ਦੀ 10ਵੇਂ ਸਾਲ ਚ ਲੱਗਦੀ ਹੈ 10 ਸਾਲਾਂ ਦੀ ਇੱਕ ਬੇਟੀ ਵੀ ਹੈ ਦੀ ਉਹ ਕਿੱਥੇ ਆ ਬੇਟੀ ਹੁਣ ਮੇਰੇ ਘਰ ਵਾਲੇ ਕੋਲ ਹੀ ਐ ਜੀ ਤੇਰੇ ਘਰ ਵਾਲੇ ਕੋਲੇ ਘਰ ਵਾਲਾ ਕਿੱਥੇ ਤੇਰਾ ਪਾਤੜਾ ਜੀ ਪਾਤੜਾ ਹੁਣ ਤੂੰ ਕੋਈ ਨਸ਼ਾ ਕਰਦੀ ਹੈ ਤੈਨੂੰ ਲੈ ਕੇ ਜਾਈਏ ਤੈਨੂੰ ਤੋੜ ਲੱਗੂਗੀ ਮੈਂ ਮੈਂ ਤੁਹਾਨੂੰ ਨਹੀਂ ਬੋਲਦੀ ਮੈਂ ਜੀਵ ਵਾਲੀ ਗੋਲੀ ਖਾਣੀ ਹੈ ਕਿੰਨੀਆਂ ਇੱਕ ਸਵੇਰੇ ਸਾਮੀ ਦੀ ਬਸ ਹੁਣੇ ਤੂੰ ਗਲ ਕੀ ਜਮੇ ਮਰਨ ਵਾਲੀ ਹੋਈ ਪਈ ਆ ਭੈਣੇ ਹਾਂ ਹੁਣ ਤੂੰ ਕੀ ਚਾਹਨੀ ਆ ਤੈਨੂੰ ਲੈ ਕੇ ਜਾਈਏ ਇਲਾਜ ਕਰਾਈਏ ਜਰਾ ਜਾਣਾ ਚਾਹਨੀ ਆ ਹਾਂ ਇਲਾਜ ਕਰਾ ਦੋ ਮੇਰਾ ਨਹੀਂ ਖੱਡਣਾ ਚਾਹਨੀ ਆ ਹਾਂ ਜੀ ਕੀ ਹਾਲ ਆ ਅੱਜ ਇਹਦੀ ਉਮਰ 35 ਸਾਲ ਦੀ ਹੈ ਕੁੜੀ ਦੀ ਸਾਰੀ ਹੋਈ 10 ਸਾਲ ਦੀ ਬੇਟੀ ਆ ਨਸ਼ੇ ਦੇ ਕਰਕੇ ਇੱਕ ਲਤ ਵੱਡੀ ਜਾ ਚੁੱਕੀ ਆ ਦੂਜੀ ਲਤ ਵੱਡਣ ਨੂੰ ਤਿਆਰ ਆ ਪਿੱਛੇੋਂ ਗਲੀ ਪਈ ਆ ਸਾਰੀ ਤੇ 1.5 ਸਾਲ ਤੋਂ ਇੱਥੇ ਚੌਕ ਦੇ ਵਿੱਚ ਰਹਿ ਰਹੀ ਆ ਲੁਧਿਆਣੇ ਇਹ ਸਮਰਾਲਾ ਚੌਕ ਆ ਆਪਾਂ ਖੜੇ ਆ ਨਾ ਸਮਰਾਲਾ ਚੌਕ 'ਚ ਖੜੇ ਆ ਅਸੀਂ ਤੇ ਇੱਥੇ ਇਹ ਪੂਜਾ 1.5 ਸਾਲ ਤੋਂ ਰਹਿ ਰਹੀ ਆ ਪਤਾ ਨਹੀਂ ਇਹਨੇ ਕੀ ਕੁਝ ਬਰਦਾਸ਼ਤ ਕੀਤਾ ਹੋਊ ਇੱਥੇ ਕੀ ਕੁਝ ਇਹਦੇ ਨਾਲ ਹੋਇਆ ਹੋਊ ਇੱਥੇ ਇਹ ਆਪਾਂ ਇਮੇਜਿਨ ਵੀ ਨਹੀਂ ਕਰ ਸਕਦੇ ਪਰ ਬਹੁਤ ਦੁੱਖ ਦੀ ਗੱਲ ਆ ਜਿੱਥੇ ਉੱਥੇ ਅੱਜ ਇੱਕ ਸਮੁੰਦਰੀ ਗੱਲ ਵੀ ਆ ਅਸੀਂ ਇਸ ਭੈਣ ਨੂੰ ਅੱਜ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ ਮੁਨੱਖਤਾ ਦੀ ਸੇਵਾ ਪਰਿਵਾਰ ਚ ਜਿੱਥੇ ਦਾ ਚੰਗਾ ਦੇਖਭਾਲ ਹੋਊਗੀ ਟ੍ਰੀਟਮੈਂਟ ਹੋਊਗਾ ਤੇ ਧੰਨਵਾਦ ਆ ਵੀਰ ਦਾ ਜੀ ਨੇ ਸਾਨੂੰ ਦੱਸਿਆ ਵੀਰੇ ਸਾਸਰੀ ਗਾਲ ਕੀ ਨਾ ਤੁਹਾਡਾ ਗੁਰਦੀਪ ਸਿੰਘ ਜੀ ਗੁਰਦੀਪ ਸਿੰਘ ਜੀ ਸ਼ੁਕਰੀਆ ਤੁਹਾਡਾ ਤੁਹਾਨੂੰ ਇੱਥੇ ਅੱਗੇ ਵੀ ਦੇਖਦੇ ਰਹਿੰਦੇ ਤੁਸੀਂ ਮੇਰਾ ਦਫਤਰ ਹੀ ਸਾਹਮਣੇ ਟੈਕਸੀ ਸ਼ਾਂਟ ਜੀ ਅੱਛਾ ਜੀ ਲੰਗਦਾ ਵਰਤਦਾ ਮੈਂ ਅੰਦਾਜ਼ ਰੋਂਦਾ ਸੀ ਇੰਨਾ ਕੋਲੇ ਚਾਹ ਪਾਣੀ ਪਲੰਦਾ ਰਿਹਾ ਸੀ ਅੱਛਾ ਕਿੰਨੇ ਕ ਟਾਈਮ ਤੋਂ ਦੇਖਦੇ ਹੋ ਨੂੰ ਤੁਸੀਂ ਇਹਨਾਂ ਨੂੰ ਸਾਲ ਹੋ ਗਿਆ ਤੁਹਾਨੂੰ ਇੱਥੇ ਪਈ ਨੂੰ ਹਾਂ ਆਹ ਮੈਨੂੰ ਲੱਗਦਾ ਸੀ ਫ੍ਰੀ ਹੁੰਦਾ ਸੀ ਜਦੋਂ ਜ਼ਿਆਦਾ ਹੋ ਗਿਆ ਸੀ ਇਹਨਾਂ ਦੇ ਉਹ ਬਣਾ ਕੇ ਭੇਜੀ ਸੀ ਘਰ ਤੋਂ ਗੁਲਫਾਨ ਹਾਂ ਸਾਲ ਹੋ ਰਿਹਾ ਬਹੁਤ ਥਾਰਾ ਹਾਲ ਆ ਨਾਲੇ ਪਿੱਛੇ ਹੈ ਨਹੀਂ ਨਾਰੇ ਕੋਈ ਕਦੇ ਕੋਈ ਇਹ ਆਪਣਾ ਇੱਥੇ ਆਉਂਦਾ ਨਹੀਂ ਨਹੀਂ ਹਾਂਜੀ ਇੱਕ ਸਾਲ ਤੋਂ ਇੱਥੇ ਪਈ ਹੈ ਹਾਂਜੀ ਸਰ ਘਰ ਲੈਣੀ ਵੀ ਛੱਡਤੀ ਹੈ ਹੀ ਨਹੀਂ ਘਰ ਮਾਪਿਓ ਉਹਨਾਂ ਨੂੰ ਮੈਂ ਪੁੱਛਿਆ ਸੀ ਮਾਪਿਓ ਹੈ ਨਹੀਂ ਨਾਰੇ ਹਾਂ ਪੂਰਾ ਮਾਪਿਓ ਦੀ ਮੌਤ ਹੋ ਗਈ ਸੀ ਕਦੋਂ ਕਿ ਤੂੰ ਛੋਟੀ ਸੀ ਉਦੋਂ ਹਾਂ ਜੀ ਮੰਮੀ ਤਾਂ ਨਾ ਦੇਖਦੀ ਹੀ ਆਦਾਦੀ ਦੇਖੇਗੀ ਅੱਛਾ ਮੰਮੀ ਦੇਖੀ ਹੋਈ ਨਹੀਂ ਤੂੰ ਤੇ ਜਦੋਂ ਡੈਡੀ ਦੇ ਕੇ ਡੈਡੀ ਨੇ ਪੜਾਇਆ ਨਹੀਂ ਤੈਨੂੰ ਫਿਰ ਨਹੀਂ ਮੇਰੇ ਨੂੰ ਭੂਆ ਨੇ ਪਾਲਿਆ ਕੀ ਉੱਥੇ ਹੀ ਰਹਿੰਦੀ ਭੂਆ ਨੇ ਵੀ ਨਹੀਂ ਪੜਾਇਆ ਪੜਾਉਂਦਾ ਜਲਦੀ ਜੀ ਹਾਂ ਜੀ ਇਹ ਦਿਨ ਹੁਣ ਘਰ ਵਾਲਾ ਵਾ ਉਹ ਕਿੱਥੇ ਹੁਣ ਉਪਾਤਣਾਰ ਇਹਨਾਂ ਦੇ ਤੜਪੇ ਪੂਰੀ ਹੋ ਲਧਰੇ ਕੋਲੇ ਨਹੀਂ ਤੇ ਬੁਨਾ ਨੰਬਰ ਨੰਬਰ ਹੈਗਾ ਹੈਗਾ ਉਹ ਕੰਨੇ 104 ਹੋ ਗਿਆ 19 ਕੇ ਅੰਦਰ ਆ ਬੋਨ ਘੱਟ ਦਿੰਦਾ ਦੇਖੋ ਥੋੜੀ ਸਾਹਿਬ ਇੱਥੇ ਸਿਸਟਮ ਵੀ ਹੈ ਤੁਹਾਡਾ ਨਾ ਆਸ-ਪਾਸ ਹੀ ਰਹਿਦਾ ਪੁਲਿਸ ਖੜੀ ਆ ਪ੍ਰਸ਼ਾਸਨ ਵੀ ਇੱਥੋਂ ਨਹੀਂ ਨਿਕਲਦੇ ਨੇ ਡੇਢ ਦੋ ਸਾਲ ਹੋ ਗਏ ਇੱਥੇ ਇਹ ਤਾਂ ਹੈ ਨਹੀਂ ਵੀ ਡੇਢ ਦੋ ਸਾਲਾਂ ਚ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹੋਣਾ ਹਨਾ ਮਤਲਬ ਇਸ ਤਰ੍ਹਾਂ ਦੇ ਬਹੁਤ ਕੇਸ ਨੇ ਸਾਡੀਆਂ ਪਤਾ ਨਹੀਂ ਕਿੰਨੀਆਂ ਹੀ ਪੈਣਾ ਨੇ ਜਿਹੜੀਆਂ ਅੱਜ ਇਸ ਤਰ੍ਹਾਂ ਨਰਕ ਘਟ ਰਹੀਆਂ ਪਰ ਇਹਨਾਂ ਨੂੰ ਜ਼ਰੂਰਤਾ ਇਹਨਾਂ ਦੇ ਆਪਣਿਆਂ ਦੀ ਇਹਨਾਂ ਨੂੰ ਜ਼ਰੂਰਤਾ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਨਾਲ ਇਹਨਾਂ ਦਾ ਕੋਈ ਖੂਨ ਦਾ ਰਿਸ਼ਤਾ ਕੋਈ ਚਾਚੇ ਦਾਇ ਮਾਮੇ ਮਾਸੀਆਂ ਭੂਆ ਫੁੱਫੜ ਕੋਈ ਤਾਂ ਹੋਵੇ ਠੀਕਾ ਕਮੀਆਂ ਤਾਂ ਸਾਰਿਆਂ ਚੀਂ ਆ ਮਾੜੇ ਚੰਗੇ ਤਾਂ ਸਾਰੇ ਲੋਕ ਹੀ ਹੁੰਦੇ ਆ ਜਿਹੜੀ ਹਾਲਤ ਅੱਜ ਪੂਜਾ ਪਈ ਆ ਇਸ ਹਾਲਤ ਦੇ ਵਿੱਚ ਤਾਂ ਬੰਦਾ ਦੋਸਤਾਂ ਦੀ ਵੀ ਮਦਦ ਕਰ ਦਿੰਦਾ ਪਰ ਸਾਡਾ ਸਮਾਜ ਕਮੀਆਂ ਦੱਸ ਕੇ ਚਾਰ ਆਪ ਦਾ ਪੱਲਾ ਸੜਾ ਲੈਂਦਾ ਪਰ ਅਸੀਂ ਅੱਜ ਆਪਣੀ ਭੈਣ ਪੂਜਾ ਨੂੰ ਨਾਲ ਲੈ ਕੇ ਚੱਲੇ ਆ ਮਨੁੱਖਤਾਰੀ ਸੇਵਾ ਪਰਵਾਰ ਜਿਹਦਾ ਟ੍ਰੀਟਮੈਂਟ ਕਰਾਇਆ ਜਾਊਗਾ ਤੇ ਜ਼ਖਮ ਠੀਕ ਹੋ ਜਾਣਗੇ ਇਹ ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰ ਸਕੇ ਉਹਦੇ ਲਈ ਅਸੀਂ ਕੋਸ਼ਿਸ਼ ਕਰਾਂਗੇ ਇਹ ਧੰਨਵਾਦ ਆ ਬਾਈ ਜੀ ਹੁਣਾਂ ਦਾ ਇੱਥੇ ਲੱਖਾਂ ਲੋਕ ਰੋਜ਼ ਨਿਕਲਦੇ ਆ ਦੇਖਦੇ ਆ ਪਰ ਕਿਸੇ ਦੀ ਵੀ ਸਵੱਲੀ ਨਿਗਾਹ ਇਹ ਪੂਜਾ ਭੈਣ ਉੱਪਰ ਨਹੀਂ ਪਈ ਜਿੱਦਾਂ ਦੀ ਵੀਰ ਨੇ ਕੋਸ਼ਿਸ਼ ਕੀਤੀ ਆ ਵੀਰ ਨੇ ਇਕੱਲੀ ਸਾਨੂੰ ਵੀਡੀਓ ਹੀ ਨਹੀਂ ਭੇਜੀ ਸਾਨੂੰ ਫੋਨ ਵੀ ਕਰਦਾ ਵੀਰਾ ਸਾਨੂੰ ਬਾਰ-ਬਾਰ ਯਾਦ ਵੀ ਕਰਾਉਂਦਾ ਵੀ ਵੀਰੇ ਆ ਕੇ ਜਾਇਓ ਹਾਲਤ ਹੋਰ ਖਰਾਬ ਹੋਈ ਜਾਂਦੀ ਆ ਹੋਰ ਬਾਤਰ ਹੋਈ ਜਾਂਦੀ ਆ ਕਈ ਵੀਡੀਓ ਪੂਜਾ ਦੀਆਂ ਬਾਈ ਨੇ ਬਣਾ ਕੇ ਭੇਜੀਆਂ ਬਾਈ ਜੀ ਤੁਹਾਡਾ ਕੰਮ ਹੈ ਇੱਥੇ ਐਕਸੀ ਦਾ ਕੰਮ ਵੀ ਟੈਕਸੀ ਦਾ ਟੈਕਸੀ ਦਾ ਦਫ਼ਤਰ ਹੈ ਇੱਥੇ ਤੁਹਾਡਾ ਨਾਮ ਹੈਗਾ ਤੁਹਾਡਾ ਗੁਰਦੀਪ ਸਿੰਘ ਗੁਰਦੀਪ ਸਿੰਘ ਕਿੱਥੋਂ ਦੇ ਰਹਿਣ ਵਾਲੇ ਹੋ ਲੋਕਲੀਓਂ ਹਾਂਜੀ ਦੇਖੋ ਬਾਈ ਰਾਜਾ ਵੀ ਸਾਲ ਤੋਂ ਤਾਂ ਮੈਂ ਹੀ ਦੇਖ ਰਿਹਾ ਮਾਰੇ ਉਹ ਥੋੜੀ ਜੀ ਝਾਤ ਆਪਣੇ ਆਸ-ਪਾਸ ਵਿਚਾਰੇ ਉਹ ਥੋੜੀ ਜੀ ਆਪਣੇ ਅੰਦਰ ਬੈਠੀ ਉਸ ਰੱਬ ਦੀ ਮੂਰਤ ਨਾਲ ਵੀ ਕੀ ਆਪਾਂ ਆਪਣਾ ਫਰਜ਼ ਨਿਭਾ ਰਹੇ ਆ ਕੀ ਆਪਣਾ ਇਹੀ ਫਰਜ਼ ਆ ਵੀ ਆਪਾਂ ਸਿਰਫ ਦੇਖ ਕੇ ਅੰਡੇਠਾ ਕਰ ਦਈਏ ਜਾਂ ਆਪਣੀ ਜ਼ਿੰਮੇਵਾਰੀ ਨਿਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਤੇ ਮਨਪੀਤੂ ਜਮਾਈ ਨਹੀਂ ਪੜੀ ਕਿ ਸਕੂਲ ਨਹੀਂ ਗਈ ਸਹੀ ਦੱਸਣਾ ਨਹੀਂ ਗਈ ਅੱਛਾ ਨਸ਼ਿਆਂ 'ਚ ਕਿਵੇਂ ਪੈ ਗਈ ਤੂੰ ਘਰ ਖਰਾਓ ਹੈ ਸਭ ਤੋਂ ਬਾਅਦ ਤੇ ਤੂੰ ਤਾਂ ਘਰ ਖਰਾਓ ਹੈ ਨਾ ਜੇ ਕਿਸੇ ਦੀ ਡੈਥ ਹੋ ਗਈ ਜਾਂ ਹੋਰ ਬਿਨਾ ਮਤਲਬ ਥੋੜੀ ਆਪਾਂ ਨਸ਼ੇ ਕਰਨ ਲੱਗ ਗਏ ਨਾ ਹੈ ਨਹੀਂ ਜਿੱਦਾਂ ਸੱਚਾ ਦਿੱਤਾ ਹੁਣ ਤੂੰ ਮਨਪੀਤ ਸਾਡੇ ਕੋ ਆਈਆਂ ਭੈਣੇ ਅਸੀਂ ਨਸ਼ੇ ਵਾਲਿਆਂ ਨੂੰ ਰੱਖਦੇ ਨਹੀਂਗੇ ਅਸੀਂ ਲੈ ਕੇ ਨਹੀਂ ਆਉਂਦੇ ਪਰ ਸਾਡੇ ਕੋਲੇ ਕਈ ਵਾਰੀ ਜਿਵੇਂ ਤੇਰੇ ਵਾਲਾ ਕੇਸ ਆ जख्म ਹੋਏ ਹੁੰਦੇ ਆ ਜਾਂ ਹਨਾ ਗਲਿਆ ਹੁੰਦਾ ਬੰਦਾ ਫਿਰ ਸਾਨੂੰ ਲਿਆਉਣਾ ਪੈਂਦਾ ਵੀ ਚਲੋ ਨਸ਼ੇ ਤਾਂ ਕਰਦੇ ਹੀ ਆ ਪਹਿਲਾਂ ਤੇਰੀ ਜਾਨ ਬਚਾਉਣੀ ਜ਼ਰੂਰੀ ਆ ਪਰ ਹੁਣ ਤੂੰ ਭੈਣ ਬਣ ਕੇ ਸਾਡੇ ਕੋਲੇ ਇੱਥੇ ਰਹਿਣਾ ਕਿਸੇ ਨਾਲ ਲੜਨਾ ਨਹੀਂ ਕਿਸੇ ਨਾਲ ਕੋਈ ਗਲਤ ਗੱਲਾਂ ਨਹੀਂ ਕਰਨੀਆਂ ਯੇ ਇੱਥੇ ਆਪਣੇ ਅੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਪਿਆਰ ਨਾਲ ਰਹਿਣਾ ਸਾਰਿਆਂ ਨਾਲ ਇੱਜ਼ਤ ਕਰਨੀ ਵੀ ਆ ਤੇ ਕਰਾਉਣੀ ਵੀ ਆ ਠੀਕ ਆ ਪੁੱਤ ਠੀਕ ਹੈ। ਦੇ ਤੂੰ ਸਾਡੀ ਛੋਟੀ ਭੈਣ ਆ ਸੀ ਤੈਨੂੰ ਛੋਟੀ ਭੈਣ ਵਾਂਗੂ ਰੱਖਾਂਗੇ। ਠੀਕ ਹੈ ਸਾਡੇ ਬੱਚਿਆਂ ਵਾਂਗੂ। ਪਰ ਤੂੰ ਵੀ ਸਾਡੇ ਨਾਲ ਉਵੇਂ ਹੀ ਰਹਿਣਾ। ਠੀਕ ਹੈ। ਇਲਾਜ ਤੇਰਾ ਵਧੀਆ ਹੋਊਗਾ ਪੁੱਤ। ਰੋਟੀ ਪਾਣੀ ਵੀ ਵਧੀਆ ਮਿਲੂ ਔਰ ਜਿਹੜਾ ਤੇਰਾ ਨਸ਼ਾ ਵਾ ਇਹ ਤੈਨੂੰ ਛੱਡਣਾ ਪੈਣਾ ਜਿਹੜੀ ਤੂੰ ਕਿਨੇ ਗੋਲੀ ਖਾਨੀ ਆ ਹੁਣ ਨਾ। ਉਹ ਗੋਲੀ ਤਾਂ ਨਹੀਂ ਮਿਲਣੀ ਹੁਣ ਇੱਥੇ। ਪਰ ਅਸੀਂ ਤੈਨੂੰ ਇੱਥੇ ਤਾਕਤ ਵਾਲੀ ਦਵਾਈ ਦੇਵਾਂਗੇ ਜੀ ਨਾਲ ਤੇਰੇ ਸਰੀਰ 'ਚ ਤਾਕਤ ਆਊਗੀ। ਤੇਰੇ ਟੈਸਟ ਹੋਣਗੇ ਤੈਨੂੰ ਖਾਾਕ ਵਧੀਆ ਫਰੂਟ ਦੁੱਧ ਘਿਓ ਵਧੀਆ ਦੇਵਾਂਗੇ ਸਾਰਾ ਕੁਝ ਪਰ ਨਸ਼ੇ ਵਾਲੀ ਦਵਾਈ ਨਹੀਂ ਅਸੀਂ ਦੇਣੀ ਠੀਕ ਉਹਦੇ ਲਈ ਤੈਨੂੰ ਸਰੀਰ ਥੋੜਾ ਤੇਰਾ ਦੁਖੂਗਾ ਥੋੜੇ ਦਿਨ ਤੇਰਾ ਸਰੀਰ ਟੁੱਟੂਗਾ ਤੇ ਉਹ ਤੈਨੂੰ ਚੱਲਣਾ ਪੈਣਾ ਠੀਕ ਔਰ ਤੂੰ ਜਦੋਂ ਤੇਰਾ ਸਰੀਰ ਟੁੱਟਣਾ ਮਾ ਨਾ ਤੂੰ ਕਹਿਣਾ ਮੈਂ ਘਰੇ ਜਾਣਾ ਮੈਂ ਮੈਨੂੰ ਉੱਥੇ ਛੱਡਿਓ ਵਾਪਸ ਹਾਂਜੀ ਪਰ ਅਸੀਂ ਤੈਨੂੰ ਜਾਣ ਨਹੀਂ ਦੇਣਾ ਠੀਕ ਤੈਨੂੰ ਸਾਡੀ ਗੱਲ ਮੰਨਣੀ ਪੈਣੀ ਹੈ ਮੰਨੇਂਗੀ ਨਾ ਹਾਂਜੀ ਲੜਾਈ ਨਹੀਂ ਕਰਨੀ ਪਿਆਰ ਨਾ ਲੈਣਾ ਠੀਕ ਹੈ ਪੁੱਤ ਠੀਕ ਹੈ ਤੇਰੀ ਜ਼ਿੰਦਗੀ ਬਾਜੂ ਪੁੱਤ